ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਵਾਰ-ਵਾਰ ਹਾਈ ਕੋਰਟ 'ਚ ਝਾੜ ਝੰਬ ਹੋ ਰਹੀ ਹੈ ਤੇ ਅੱਜ ਆਖਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਹਿ ਹੀ ਦਿੱਤਾ ਕਿ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਹੁਣ ਤੱਕ ਵੱਡੇ ਅਧਿਕਾਰੀਆਂ ਨੂੰ ਕਿਉਂ ਬਚਾਇਆ ਜਾ ਰਿਹਾ, ਸਿਰਫ ਛੋਟੇ ਅਧਿਕਾਰੀਆਂ ਨੂੰ ਹੀ ਕਿਉਂ ਬਲੀ ਦਾ ਬੱਕਰਾ ਬਣਾਇਆ ਗਿਆ ਤੇ ਹੁਣ ਤੱਕ ਉਸ ਸਮੇਂ ਦੇ ਐਸਐਸਪੀ ਦੇ ਖਿਲਾਫ ਵੱਡੀ ਕਾਰਵਾਈ ਕਿਉਂ ਨਹੀਂ ਕੀਤੀ, ਉਸ ਨੂੰ ਕਿਉਂ ਨਹੀਂ ਮੁਅੱਤਲ ਕੀਤਾ ਗਿਆ, ਜਦ ਕਿ ਸਿਪਾਹੀ ਲੈਵਲ ਦੇ ਅਧਿਕਾਰੀਆਂ ਨੂੰ ਸਰਕਾਰ ਮੁਅੱਤਲ ਕਰਕੇ ਉਹਨਾਂ ਨੂੰ ਬਲੀ ਦਾ ਬੱਕਰਾ ਬਣਾ ਰਹੀ ਹੈ ਤੇ ਉਸ ਵੱਡੇ ਅਫਸਰਾਂ ਨੂੰ ਹਾਲੇ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰੀ, ਉਹਨਾਂ ਨੂੰ ਕਿਉਂ ਬਚਾ ਕੇ ਰੱਖਿਆ। ਹਾਈ ਕੋਰਟ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਗਰ ਅਗਲੀ ਸੁਣਵਾਈ ਤੱਕ ਉਸ ਸਮੇਂ ਦੇ ਐਸਐਸਪੀ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਦੇ ਸਕੱਤਰ ਨੂੰ ਹਾਈ ਕੋਰਟ ਦੇ ਵਿੱਚ ਨਿੱਜੀ ਤੌਰ ਤੇ ਪੇਸ਼ ਹੋਣਾ ਪਵੇਗਾ। ਪੂਰੀ ਖਬਰ, ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਲਗਾਤਾਰ ਸੁਣਵਾਈ ਚੱਲ ਰਹੀ ਹੈ ਤੇ ਅੱਜ ਫਿਰ ਇਸ ਤੇ ਸੁਣਵਾਈ ਕਰਦੇ ਕਿਹਾ ਕਿ ਅਗਲੀ ਸੁਣਵਾਈ ਤੋਂ ਪਹਿਲਾਂ ਉਸ ਸਮੇਂ ਦੇ ਐਸਐਸਪੀ ਜੋ ਮੋਹਾਲੀ ਦੇ ਐਸਐਸਪੀ ਰਹਿ ਚੁੱਕੇ ਨੇ ਵਿਵੇਕਸ਼ੀਲ ਸੋਨੀ, ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ ਗਈ, ਉਸ ਨੂੰ ਕਿਉਂ ਨਹੀਂ ਮੁਅੱਤਲ ਕੀਤਾ ਗਿਆ। ਅਗਰ ਅਗਲੀ ਸੁਣਵਾਈ ਤੱਕ ਉਹਦੇ ਖਿਲਾਫ ਅਜਿਹੀ ਕਾਰਵਾਈ ਨਾ ਕੀਤੀ ਗਈ ਤਾਂ ਲਾਜ਼ਮੀ ਤੌਰ ਤੇ ਹਾਈ ਕੋਰਟ ਸੂਬਾ ਸਰਕਾਰ ਦੇ ਗ੍ਰਹਿ ਵਿਭਾਗ ਦੇ ਸਕੱਤਰ ਨੂੰ ਕੋਰਟ ਵਿੱਚ ਤਲਬ ਕਰੇਗਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅੱਜ ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਕੋਲ ਉਸ ਦੋਸ਼ੀ ਅਧਿਕਾਰੀ ਦੇ ਖਿਲਾਫ ਸਖਤ ਕਾਰਵਾਈ ਕਰਨ ਨੂੰ ਕਿਹਾ ਜਿਸ ਨੇ ਜੇਲ੍ਹ ਵਿੱਚ ਬੰਦ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਖਰੜ ਦੀ ਅਪਰਾਧ ਖੁਫੀਆ ਸ਼ਾਖਾ ਸੀ ਆਈ ਏ ਵਿੱਚ ਪੁਲਿਸ ਹਿਰਾਸਤ ਦੇ ਵਿੱਚ ਇੰਟਰਵਿਊ ਦੇਣ ਵਿੱਚ ਮਦਦ ਕੀਤੀ ਸੀ, ਜੋ ਕਿ ਅਪਰਾਧ ਦੇ ਵਿੱਚ ਅਪਰਾਧੀ ਦੀ ਸ਼ਮੂਲੀਅਤ ਤੇ ਨਾਲ ਅਪਰਾਧੀ ਦਾ ਸਾਥ ਦੇਣਾ ਵੀ ਇੱਕ ਅਪਰਾਧਿਕ ਘਟਨਾ ਹੈ। ਹਾਈ ਕੋਰਟ ਨੇ ਕਿਹਾ ਕਿ ਹੁਣ ਤੱਕ ਇਸ ਮਾਮਲੇ ਵਿੱਚ ਪੰਜਾਬ ਸਰਕਾਰ ਦੀ ਕਾਰਵਾਈ ਤੇ ਸਵਾਲ ਖੜ੍ਹੇ ਕੀਤੇ ਨੇ ਤੇ ਨਾਲ ਹੀ ਹਾਈ ਕੋਰਟ ਨੇ ਹੁਣ ਤੱਕ ਇਸ ਮਾਮਲੇ ਵਿੱਚ ਪੰਜਾਬ ਸਰਕਾਰ ਦੀ ਕਾਰਵਾਈ ਤੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਹੁਣ ਤੱਕ ਉੱਚ ਅਧਿਕਾਰੀਆਂ ਨੂੰ ਸਸਪੈਂਡ ਕਿਉਂ ਨਹੀਂ ਕੀਤਾ ਗਿਆ। ਕੋਰਟ ਨੇ ਕਿਹਾ ਕਿ ਐਸਐਸਪੀ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ ਗਈ। ਜਸਟਿਸ ਅਨੂਪਿੰਦਰ ਸਿੰਘ ਗਰੇਵਾਲ ਅਤੇ ਜਸਟਿਸ ਲਪਿਤਾ ਬੈਨਰਜੀ ਦੇ ਬੈਂਚ ਨੇ ਜ਼ੁਬਾਨੀ ਤੌਰ ਤੇ ਪੰਜਾਬ ਸਰਕਾਰ ਨੂੰ ਕਿਹਾ ਕਿ ਇਸ ਮਾਮਲੇ ਵਿੱਚ ਜੋ ਸੂਬਾ ਸਰਕਾਰ ਨੇ ਹੇਠਲੇ ਲੈਵਲ ਦੇ ਅਧਿਕਾਰੀ ਮੁਅੱਤਲ ਕੀਤੇ ਨੇ, ਜਿਨ੍ਹਾਂ ਵਿੱਚ ਹੈੱਡ ਕਾਂਸਟੇਬਲ ਅਤੇ ਸਿਪਾਹੀ, ਉਹਨਾਂ ਨੂੰ ਬਹਾਲ ਕਰਨ ਵਾਸਤੇ ਸਰਕਾਰ ਨੂੰ ਵਿਚਾਰ ਕਰਨ ਵਾਸਤੇ ਕਿਹਾ ਤੇ ਇਹ ਵੀ ਹਾਈ ਕੋਰਟ ਨੇ ਕਿਹਾ ਕਿ ਇਹ ਸੁਨਿਸ਼ਚਿਤ ਕੀਤਾ ਜਾਵੇ ਕਿ ਹੇਠਲੇ ਅਧਿਕਾਰੀਆਂ ਨੂੰ ਬਲੀ ਦਾ ਬੱਕਰਾ ਨਾ ਬਣਾਇਆ ਜਾਵੇ, ਜਦ ਕਿ ਸੂਬਾ ਸਰਕਾਰ ਵੱਡੇ ਅਧਿਕਾਰੀਆਂ ਨੂੰ ਬਚਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਪੇਸ਼ ਹੋਏ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਕਿਹਾ ਕਿ ਇਸ ਮਾਮਲੇ ਵਿੱਚ ਸ਼ਾਮਲ ਉੱਚ ਅਧਿਕਾਰੀਆਂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੇ ਹਾਈ ਕੋਰਟ ਨੂੰ ਭਰੋਸਾ ਦਿੱਤਾ ਕਿ ਦੋਸ਼ੀ ਅਧਿਕਾਰੀਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ। ਗੁਰਵਿੰਦਰ ਸਿੰਘ ਨੇ ਕੋਰਟ ਨੂੰ ਇਹ ਵੀ ਮਾਮਲਾ ਧਿਆਨ ਵਿੱਚ ਲਿਆਂਦਾ ਕਿ ਇਸ ਮਾਮਲੇ 'ਚ ਸ਼ਾਮਲ ਦੋਸ਼ੀ ਅਧਿਕਾਰੀਆਂ ਦੇ ਖਿਲਾਫ ਜਾਂਚ ਲਈ ਇੱਕ ਰਿਟਾਇਰਡ ਜੱਜ ਨੂੰ ਨਿਯੁਕਤ ਕੀਤਾ ਗਿਆ। ਹਾਲਾਂਕਿ ਹਾਈ ਕੋਰਟ ਨੇ ਅਧਿਕਾਰੀਆਂ ਨੂੰ ਇੱਕ ਦਾ ਇੱਕ ਪੈਨਲ ਸੁਝਾਉਣ ਵਾਸਤੇ ਕਿਹਾ ਸੀ, ਕਿਉਂਕਿ ਜੋ ਸਰਕਾਰ ਵੱਲੋਂ ਜੱਜ ਨੂੰ ਪੰਜਾਬ ਸਰਕਾਰ ਦੁਆਰਾ ਲਾਇਆ ਗਿਆ, ਉਸ ਨੂੰ ਪਹਿਲਾਂ ਹੀ ਕਿਸੇ ਹੋਰ ਕਾਰਜਭਾਰ ਦੀ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕੋਰਟ ਨੇ ਪੰਜਾਬ ਸਰਕਾਰ ਨੂੰ ਮਾਰਚ ਵੀਹ ਸੌ ਤੇਈ ਵਿੱਚ ਦਿੱਤੇ ਗਏ ਪੰਜਾਬ ਦੇ D G P Gaurav Yadav ਦੀ ਪ੍ਰੈਸ ਕਾਨਫਰੰਸ ਦੀ ਉਹ ਕਾਪੀ ਵੀ ਰਿਕਾਰਡ ਪੇਸ਼ ਕਰਨ ਵਾਸਤੇ ਕਿਹਾ, ਜਿਸ ਵਿੱਚ ਪੰਜਾਬ ਦੇ D G P Gaurav Yadav ਨੇ ਕਥਿਤ ਤੌਰ ਤੇ ਇਸ ਗੱਲ ਤੋਂ ਇਨਕਾਰ ਕੀਤਾ ਸੀ ਕਿ ਲਾਰੈਂਸ ਬਿਸ਼ਨੋਈ ਦੀ ਪੰਜਾਬ ਦੇ ਵਿੱਚ ਕਿਸੇ ਵੀ ਜੇਲ੍ਹ ਦੇ ਵਿੱਚ ਇੰਟਰਵਿਊ ਨਹੀਂ ਹੋਈ। ਕੋਰਟ ਨੇ ਕਿਹਾ ਕਿ ਕੀ ਪੰਜਾਬ ਦੇ D G P Gaurav Yadav ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਜਾਂ ਫਿਰ ਉਸ ਨੂੰ ਗੁੰਮਰਾਹ ਕੀਤਾ ਗਿਆ। ਹਾਈ ਕੋਰਟ ਨੇ ਮਾਮਲੇ ਨੂੰ ਦੋ ਦਸੰਬਰ ਤੱਕ ਟਾਲਦੇ ਹੋਏ ਸਾਫ਼ ਕਰ ਦਿੱਤਾ ਗਿਆ ਕਿ ਤਦ ਤੱਕ ਐਸਐਸਪੀ ਅਤੇ ਹੋਰ ਉੱਚ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਫਿਰ ਗ੍ਰਹਿ ਵਿਭਾਗ ਦੇ ਸਕੱਤਰ ਨੂੰ ਅਦਾਲਤ ਵਿੱਚ ਪੇਸ਼ ਰਹਿਣਾ ਹੋਣਾ ਪਵੇਗਾ। ਇਸ ਤੋਂ ਪਹਿਲਾਂ ਹਾਈ ਕੋਰਟ ਨੇ ਟਿੱਪਣੀ ਕੀਤੀ ਸੀ ਕਿ ਪੰਜਾਬ ਪੁਲਿਸ ਅਧਿਕਾਰੀਆਂ ਨੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਲਾਰੈਂਸ ਬਿਸ਼ਨੋਈ ਨੂੰ ਇਲੈਕਟ੍ਰੋਨਿਕ ਡਿਵਾਈਸ ਦਾ ਉਪਯੋਗ ਕਰਨ ਦਾ ਵਾਸਤੇ ਵੀ ਮਨਜ਼ੂਰੀ ਦਿੱਤੀ ਤੇ ਟੀਵੀ ਇੰਟਰਵਿਊ ਦਿਵਾਉਣ ਵਾਸਤੇ ਪੁਲਿਸ ਥਾਣੇ ਨੂੰ ਸਟੂਡੀਓ ਵੀ ਬਣਾ ਦਿੱਤਾ ਗਿਆ ਸੀ। ਇਸ ਘਟਨਾਕ੍ਰਮ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੁਆਰਾ ਗਠਿਤ ਕੀਤੀ ਗਈ ਐਸਆਈਟੀ ਦੁਆਰਾ ਖੁਲਾਸਾ ਕੀਤੇ ਜਾਣ ਤੋਂ ਬਾਅਦ ਹੋਇਆ ਸੀ ਕਿ ਲਾਰੈਂਸ ਬਿਸ਼ਨੋਈ ਦੀ ਪਹਿਲੀ ਜਿਹੜੀ ਇੰਟਰਵਿਊ ਆ ਉਹ ਪੰਜਾਬ ਮੋਹਾਲੀ ਦੇ ਸੀਆਈਏ ਪੁਲਿਸ ਸਟੇਸ਼ਨ ਖਰੜ ਦੇ ਵਿੱਚ ਹੋਈ, ਦੂਜੀ ਜਿਹੜੀ ਇੰਟਰਵਿਊ ਆ ਉਹ ਜੈਪੁਰ ਦੀ ਜੇਲ੍ਹ ਵਿੱਚ ਹੋਈ ਸੀ। ਇਸ ਤੋਂ ਇਲਾਵਾ ਹੁਣ ਪੰਜਾਬ ਸਰਕਾਰ ਖਾਸ ਕਰਕੇ ਬੁਰੀ ਤਰ੍ਹਾਂ ਘਿਰ ਗਈ ਹੈ, ਕਿਉਂਕਿ ਲਾਰੈਂਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਸਖਤ ਕਦਮ ਉਠਾਉਂਦੇ ਕਿਹਾ ਕਿ ਕਿਉਂ ਵੱਡੇ ਅਫਸਰਾਂ ਨੂੰ ਬਚਾਇਆ ਜਾ ਰਿਹਾ ਤੇ ਸਰਕਾਰੀ ਵਕੀਲ ਨੂੰ ਪੁੱਛਿਆ ਗਿਆ ਕਿ ਹੁਣ ਤੱਕ ਉਸ ਸਮੇਂ ਦੇ ਐਸਐਸਪੀ ਖਿਲਾਫ ਕੀ ਕਾਰਵਾਈ ਕੀਤੀ ਗਈ ਹੈ। ਪੰਜਾਬ ਅਤੇ ਹਰਿਆਣਾ ਕੋਰਟ ਨੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜਿਹੜੀ ਸੀਆਈਏ ਖਰੜ ਵਿੱਚ ਹੋਈ ਇੰਟਰਵਿਊ ਦੇ ਮਾਮਲੇ ਵਿੱਚ ਸੁਣਵਾਈ ਕਰਦੇ ਹੋਏ ਇੱਕ ਸਖਤ ਰਵੱਈਆ ਅਪਣਾਇਆ। ਅਦਾਲਤ ਨੇ ਕਿਹਾ ਕਿ ਇਸ ਮਾਮਲੇ ਵਿੱਚ ਜ਼ਿੰਮੇਦਾਰ ਮੋਹਾਲੀ ਦੇ ਉਸ ਸਮੇਂ ਦੇ ਐਸਐਸਪੀ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ ਗਈ, ਉਸ ਨੂੰ ਕਿਉਂ ਨਹੀਂ ਸਸਪੈਂਡ ਕੀਤਾ ਗਿਆ। ਅਦਾਲਤ ਨੇ ਕਈ ਸਵਾਲ ਸਰਕਾਰੀ ਵਕੀਲ ਕੋਲ ਪੁੱਛੇ, ਨਾਲ ਹੀ ਕਿਹਾ ਕਿ ਅਗਲੀ ਸੁਣਵਾਈ ਤੱਕ ਜ਼ਿੰਮੇਦਾਰ ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਵਰਨਾ ਦੋ ਦਸੰਬਰ ਨੂੰ ਇਸ ਮਾਮਲੇ ਵਿੱਚ ਸੂਬੇ ਦੇ ਗ੍ਰਹਿ ਵਿਭਾਗ ਦੇ ਸਕੱਤਰ ਨੂੰ ਪੂਰਾ ਦਿਨ ਅਦਾਲਤ ਵਿੱਚ ਰਹਿਣਾ ਪਵੇਗਾ। ਇਸ ਦੌਰਾਨ ਜਦ ਅਦਾਲਤ ਵਿੱਚ ਸੁਣਵਾਈ ਹੋਈ ਤਾਂ ਅਦਾਲਤ ਨੂੰ ਨੇ ਪੁੱਛਿਆ ਕਿ ਇਸ ਮਾਮਲੇ ਵਿੱਚ ਜ਼ਿੰਮੇਦਾਰ ਉਸ ਸਮੇਂ ਮੋਹਾਲੀ ਦੇ ਐਸਐਸਪੀ ਤੇ ਕਿਉਂ ਨਹੀਂ ਕਾਰਵਾਈ, ਉਹਨੂੰ ਕਿਉਂ ਨਹੀਂ ਸਸਪੈਂਡ ਕੀਤਾ ਗਿਆ, ਇੱਕ ਅਧਿਕਾਰੀ ਨੂੰ ਕਿਉਂ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਪ੍ਰੋਟੈਕਟ ਕੀਤਾ ਜਾ ਰਿਹਾ। ਅਦਾਲਤ ਨੇ ਸਰਕਾਰ ਦੇ ਵਕੀਲ ਨੂੰ ਕਿਹਾ ਕਿ ਸਰਕਾਰ ਨੇ ਅਧਿਕਾਰੀਆਂ ਨੂੰ ਸ਼ੋਅ ਕਾਜ਼ ਨੋਟਿਸ ਜਿਹੜੇ ਜਾਰੀ ਕੀਤੇ ਸੀ, ਅਧਿਕਾਰੀਆਂ ਨੇ ਜਿਹੜਾ ਜਵਾਬ ਦਾਖਲ ਕਰ ਦਿੱਤਾ, ਜਿਸ ਤੋਂ ਸਰਕਾਰ ਸੰਤੁਸ਼ਟ ਨਹੀਂ। ਹਾਲਾਂਕਿ ਪੰਜਾਬ ਸਰਕਾਰ ਦੇ ਵਕੀਲ ਨੇ ਅਦਾਲਤ ਨੂੰ ਜ਼ਰੂਰ ਦੱਸਿਆ ਕਿ ਇਹ ਵੱਡੇ ਅਫਸਰਾਂ ਨੂੰ ਵੀ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਗਿਆ ਸੀ, ਜੋ ਜਵਾਬ ਦਿੱਤਾ ਉਸ ਤੋਂ ਸਰਕਾਰ ਵੀ ਸੰਤੁਸ਼ਟ ਨਹੀਂ ਹੈ, ਕਿਉਂਕਿ ਅਫਸਰ ਦਾ ਕਹਿਣਾ ਸੀ ਕਿ ਸੀਆਈਏ ਦੇ ਇੰਚਾਰਜ ਉਸ ਸਮੇਂ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਇੰਚਾਰਜ ਸੀ। ਅਦਾਲਤ ਨੇ ਕਿਹਾ ਕਿ ਹੇਠਲੇ ਪੱਧਰ ਦੇ ਅਧਿਕਾਰੀਆਂ ਤੇ ਤੇ ਕਾਰਵਾਈ ਕੀਤੀ ਗਈ ਹੈ, ਪਰ ਜਦ ਜੇਲ੍ਹ ਵਿੱਚ ਫੋਨ ਫੜੇ ਜਾਂਦੇ ਨੇ ਤਾਂ ਵਾਰਡਨ ਤੇ ਕਾਰਵਾਈ ਹੁੰਦੀ ਹੈ। ਅਜਿਹੇ ਵਿੱਚ ਐਸਐਸਪੀ ਸਾਰੇ ਜ਼ਿਲ੍ਹੇ ਦਾ ਇੰਚਾਰਜ ਹੈ। ਅਦਾਲਤ ਨੇ ਕਿਹਾ ਕਿ ਇਸ ਮਾਮਲੇ ਦੀ ਅਗਲੀ ਸੁਣਵਾਈ ਤੱਕ ਐਸਐਸਪੀ ਉਸ ਸਮੇਂ ਜਿਹੜੇ ਸਨ ਵਿਵੇਕਸ਼ੀਲ ਸੋਨੀ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅਦਾਲਤ ਨੇ ਵੀ ਪੁੱਛਿਆ ਕਿ ਜਦੋਂ ਲਾਰੈਂਸ ਦਾ ਇੰਟਰਵਿਊ ਹੋਇਆ ਸੀ, ਉਸ ਸਮੇਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ ਕਹਿਣਾ ਸੀ ਕਿ ਇੰਟਰਵਿਊ ਪੰਜਾਬ ਵਿੱਚ ਨਹੀਂ ਹੋਈ, ਤੇ ਪੰਜਾਬ ਦੇ ਡੀਜੀਪੀ ਕਿਸ ਆਧਾਰ ਤੇ ਇਹ ਕਹਿ ਗਏ ਸੀ ਕਿ ਇੰਟਰਵਿਊ ਪੰਜਾਬ ਵਿੱਚ ਨਹੀਂ ਹੋਈ? ਅਦਾਲਤ ਨੇ ਉਸ ਪ੍ਰੈਸ ਕਾਨਫਰੰਸ ਜਿਹੜੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਕੀਤੀ ਸੀ, ਉਸ ਦਾ ਰਿਕਾਰਡ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਪੇਸ਼ ਕਰਨ ਵਾਸਤੇ ਕਿਹਾ। ਵਕੀਲ ਨੇ ਕਿਹਾ ਸੀ ਕਿ ਉਸ ਸਮੇਂ ਲਾਰੈਂਸ ਬਿਸ਼ਨੋਈ ਪੰਜਾਬ ਨਹੀਂ ਸੀ, ਇਸ ਲਈ ਕਿਹਾ ਗਿਆ ਹੋਵੇਗਾ। ਅਦਾਲਤ ਨੇ ਇਸ ਮਾਮਲੇ ਨੂੰ ਹੁਣ ਦੋ ਦਸੰਬਰ ਤੱਕ ਮੁਲਤਵੀ ਕਰ ਦਿੱਤਾ ਗਿਆ। ਯਾਦ ਰਹੇ ਕਿ ਪਿਛਲੀ ਸੁਣਵਾਈ ਦੇ ਦੌਰਾਨ ਸਪੈਸ਼ਲ ਡੀਜੀਪੀ ਪ੍ਰਬੋਧ ਕੁਮਾਰ ਦੀ ਅਗਵਾਈ ਵਿੱਚ ਐਸਆਈਟੀ ਦੁਬਾਰਾ ਗਠਨ ਕੀਤਾ ਗਿਆ ਹੈ। ਐਸਆਈਟੀ ਨਵੀਂ ਦੇ ਵਿੱਚ ਏਡੀਜੀਪੀ ਨਲਬ ਕਿਸ਼ੋਰ ਅਤੇ ਏਡੀਜੀਪੀ ਨਗੇਸ਼ਵਰ ਰਾਓ ਨੂੰ ਸ਼ਾਮਲ ਕੀਤਾ ਗਿਆ ਸੀ। ਨਵੀਂ ਐਸਆਈਟੀ ਇਸ ਪਹਿਲੂ ਦੀ ਜਾਂਚ ਕਰੇਗੀ ਕਿ ਅਪਰਾਧਿਕ ਸਾਜ਼ਿਸ਼ ਅਤੇ ਭ੍ਰਿਸ਼ਟਾਚਾਰ ਦੇ ਐਂਗਲ ਨੂੰ ਲੈ ਕੇ ਇਹ ਨਵੀਂ ਐਸਆਈਟੀ ਜਿਹੜੇ ਡੀਜੀਪੀ ਤੇ ਏਡੀਜੀਪੀ ਲੈਵਲ ਰੈਂਕ ਦੇ ਅਧਿਕਾਰੀਆਂ ਦੀ ਬਣੀ, ਉਹ ਜਾਂਚ ਕਰੇਗੀ। ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਲਾਰੈਂਸ ਦੀ ਇੰਟਰਵਿਊ ਦੇ ਮਾਮਲੇ ਵਿੱਚ ਜਿਨ੍ਹਾਂ ਅਧਿਕਾਰੀਆਂ ਤੇ ਹੁਣ ਤੱਕ ਕਾਰਵਾਈ ਕੀਤੀ, ਉਹਨਾਂ ਵਿੱਚ ਸਿਪਾਹੀ ਤੋਂ ਲੈ ਕੇ ਡੀਐਸਪੀ ਰੈਂਕ ਦੇ ਅਧਿਕਾਰੀ ਨੇ। ਇਹਨਾਂ ਵਿੱਚ ਡੀਐਸਪੀ ਗੁਰਸ਼ੇਰ ਸਿੰਘ ਸੰਧੂ, ਜੋ ਅੰਮ੍ਰਿਤਸਰ ਸਥਿਤ ਨੌਵੀਂ ਬਟਾਲੀਅਨ ਦੇ ਵਿੱਚ ਹੀ, D S P Samarvaneet Singh, sub inspector Reena C I A Kharar ਵਿੱਚ ਤੈਨਾਤ ਸੀ, ਸਬ ਇੰਸਪੈਕਟਰ ਜਗਤਪਾਲ ਜੰਗੂ ਜੋ ਏਜੀਟੀਐਫ ਵਿੱਚ ਤੈਨਾਤ ਸੀ, ਸਬ ਇੰਸਪੈਕਟਰ ਸ਼ਗਨਜੀਤ ਸਿੰਘ ਜੋ ਐਂਟੀ ਗੈਂਗਸਟਰ ਟਾਸਕ ਫੋਰਸ ਵਿੱਚ ਸ਼ਾਮਲ ਸੀ, ਏਐਸਆਈ ਮੁਖਤਿਆਰ ਸਿੰਘ ਅਤੇ ਹੈੱਡ ਕਾਂਸਟੇਬਲ ਓਮ ਪ੍ਰਕਾਸ਼ ਸੀ। ਇਹਨਾਂ ਨੂੰ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਮੁਅੱਤਲ ਕਰ ਦਿੱਤਾ ਸੀ, ਜਦ ਕਿ ਐਸਪੀ ਤੇ ਐਸਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਨੇ ਉਹ ਪੰਜਾਬ ਸਰਕਾਰ ਨੇ ਬਖਸ਼ ਦਿੱਤੇ ਸੀ। ਪਰ ਹੁਣ ਹਾਈ ਕੋਰਟ ਨੇ ਕਿਹਾ ਕਿ ਉਸ ਸਮੇਂ ਦੇ ਜਿਹੜੇ ਐਸਐਸਪੀ ਆ, ਉਹ ਪੂਰੇ ਜ਼ਿਲ੍ਹੇ ਦਾ ਮਾਲਕ ਹੁੰਦਾ, ਉਹਨੂੰ ਕਿਉਂ ਸਰਕਾਰ ਪ੍ਰੋਟੈਕਟ ਕਰ ਰਹੀ ਹੈ, ਉਹਦੇ ਖਿਲਾਫ ਕਿਉਂ ਨਹੀਂ ਮੁਅੱਤਲੀ ਵਾਲੀ ਕਾਰਵਾਈ ਕੀਤੀ ਹੈਗੀ? ਜਿਹੜੀ ਇੱਕ ਇੰਟਰਵਿਊ ਪੰਜਾਬ ਦੇ ਵਿੱਚ ਹੋਈ, ਦੂਜੀ ਇੰਟਰਵਿਊ ਰਾਜਸਥਾਨ ਦੀ ਜੇਲ੍ਹ ਵਿੱਚ ਹੋਈ ਹੈ। ਲਾਰੈਂਸ ਬਿਸ਼ਨੋਈ ਦੇ ਦੋ ਇੰਟਰਵਿਊ ਵਾਇਰਲ ਹੋਏ ਸੀ। ਐਸਆਈਟੀ ਦੀ ਰਿਪੋਰਟ ਮੁਤਾਬਕ ਪਹਿਲਾ ਇੰਟਰਵਿਊ ਤਿੰਨ ਅਤੇ ਚੌਥਾ ਦੂਜਾ ਇੰਟਰਵਿਊ ਚਾਰ ਸਤੰਬਰ ਵੀਹ ਸੌ ਤੇਈ ਨੂੰ ਹੋਈ ਸੀ। ਲਾਰੈਂਸ ਉਸ ਸਮੇਂ ਪੰਜਾਬ ਵਿੱਚ ਸੀਆਈਏ ਖਰੜ ਵਿੱਚ ਰੱਖਿਆ ਗਿਆ ਸੀ। ਦੂਸਰਾ ਇੰਟਰਵਿਊ ਰਾਜਸਥਾਨ ਦੀ ਜੈਪੁਰ ਸਥਿਤ ਸੈਂਟਰ ਜੇਲ੍ਹ ਵਿੱਚ ਹੋਇਆ ਸੀ।
ਲਾਰੈਂਸ ਦਾ ਪਹਿਲਾ ਇੰਟਰਵਿਊ ਚੌਦਾਂ ਮਾਰਚ ਵੀਹ ਸੌ ਤੇਈ ਨੂੰ ਬ੍ਰੌਡਕਾਸਟ ਕੀਤਾ ਗਿਆ, ਜਿਸ ਵਿੱਚ ਲਾਰੈਂਸ ਨੇ ਸਿੱਧੂ ਮੂਸੇਵਾਲਾ ਦਾ ਕਤਲ ਕਰਵਾਉਣ ਦੀ ਗੱਲ ਕਬੂਲੀ ਸੀ। ਲਾਰੈਂਸ ਦਾ ਕਹਿਣਾ ਸੀ ਕਿ ਮੂਸੇਵਾਲਾ ਸਿੰਗਿੰਗ ਦੀ ਬਜਾਏ ਗੈਂਗਵਾਰ ਵਿੱਚ ਵੜ ਚੁੱਕਾ। ਉਸਨੇ ਕਾਲਜ ਫਰੈਂਡ ਅਕਾਲੀ ਨੇਤਾ ਵਿੱਕੂ ਮਿੱਡੂ ਖੇੜਾ ਦੇ ਕਤਲ ਵਿੱਚ ਵੀ ਮੂਸੇਵਾਲੇ ਦਾ ਨਾਮ ਦੱਸਿਆ ਸੀ। ਲਾਰੈਂਸ ਬਿਸ਼ਨੋਈ ਨੇ ਆਪਣੀ ਇੰਟਰਵਿਊ 'ਚ, ਇਸ ਲਈ ਉਹਨੂੰ ਮਰਵਾਇਆ ਗਿਆ। ਐਸਆਈਟੀ ਦੀ ਰਿਪੋਰਟ ਮੁਤਾਬਕ ਇਹ ਉਹੀ ਇੰਟਰਵਿਊ ਆ ਜੋ ਉਸਨੇ ਸੀਆਈਏ ਖਰੜ ਦੀ ਕਸਟਡੀ ਵਿੱਚ ਦਿੱਤੀ ਸੀ। ਲਾਰੈਂਸ ਨੇ ਆਪਣੇ ਦੂਸਰੇ ਇੰਟਰਵਿਊ ਵਿੱਚ ਜੇਲ੍ਹ ਦੇ ਅੰਦਰ ਇੰਟਰਵਿਊ ਦੇਣ ਦੀ ਗੱਲ ਆਖੀ ਸੀ। ਉਸ ਸਮੇਂ ਉਹਨੇ ਆਪਣੀ ਬੈਰਕ ਵੀ ਦਿਖਾਈ, ਦੱਸਿਆ ਸੀ ਕਿ ਉਹਨੂੰ ਬਾਹਰ ਜਾਣ ਨਹੀਂ ਦਿੱਤਾ ਜਾ ਜਾਂਦਾ, ਲੇਕਿਨ ਮੋਬਾਈਲ ਉਹਨੂੰ ਜੇਲ੍ਹ ਵਿੱਚ ਮਿਲ ਜਾਂਦਾ, ਸਿਗਨਲ ਵੀ ਮਿਲ ਜਾਂਦਾ। ਔਰ ਲਾਰੈਂਸ ਨੇ ਇੰਟਰਵਿਊ ਕਿਹਾ ਕਿ ਰਾਤ ਦੇ ਸਮੇਂ ਇੰਟਰਵਿਊ ਹੋਈ ਹੈ, ਜੇਲ੍ਹ ਦੇ ਵਿੱਚ ਗਾਰਡ ਬਹੁਤ ਘੱਟ ਆਉਂਦੇ ਜਾਂਦੇ, ਕਿਸੇ ਵੇਲੇ ਮੋਬਾਈਲ ਫੜੇ ਜਾਂਦੇ, ਕਿਸੇ ਵੇਲੇ ਜ਼ਿਆਦਾਤਰ ਉਹਨਾਂ ਕੋਲ ਮੋਬਾਈਲ ਪਹੁੰਚ ਜਾਂਦੇ ਨੇ। ਕਈ ਵਾਰ ਜੇਲ੍ਹ ਦਾ ਸਟਾਫ ਫੜ ਲੈਂਦਾ, ਪਰ ਉਹਨਾਂ ਕੋਲ ਪਹੁੰਚ ਹੀ ਜਾਂਦੇ ਨੇ। ਹੁਣ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜਾਰੀ ਹੋਣ ਤੋਂ ਬਾਅਦ ਪੰਜਾਬ ਦੇ ਡੀਜੀਪੀ ਪੰਜਾਬ ਪੁਲਿਸ ਦੇ ਸਵਾਲ ਖੜ੍ਹੇ ਹੋਏ। ਇਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਨੇ ਗੌਰਵ ਯਾਦਵ ਨੇ ਇੱਕ ਪ੍ਰੈਸ ਕਾਨਫਰੰਸ ਬੁਲਾਈ ਸੀ, ਜਿਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਇੰਟਰਵਿਊ ਪੰਜਾਬ ਵਿੱਚ ਜਾਂ ਪੰਜਾਬ ਦੀ ਕਿਸੇ ਵੀ ਜੇਲ੍ਹ ਵਿੱਚ ਨਹੀਂ ਹੋਈ ਸੀ। ਡੀਜੀਪੀ ਨੇ ਲਾਰੈਂਸ ਦੀਆਂ ਦੋ ਤਸਵੀਰਾਂ ਦਿਖਾਉਂਦੇ ਹੋਏ ਕਿਹਾ ਕਿ ਜਦ ਲਾਰੈਂਸ ਨੂੰ ਬਠਿੰਡਾ ਜੇਲ੍ਹ ਵਿੱਚ ਰੱਖਿਆ ਗਿਆ ਸੀ, ਉਸ ਦੇ ਵਾਲ ਕੱਟੇ ਸੀ ਤੇ ਦਾੜ੍ਹੀ ਮੁੱਛ ਨਹੀਂ। ਉਸ ਤੋਂ ਬਾਅਦ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੋਨੇ ਹੀ ਹਾਈ ਕੋਰਟ ਨੂੰ ਗੁੰਮਰਾਹ ਕਰਦੀਆਂ ਆ ਰਹੀਆਂ ਸੀ, ਜਿਹਦੇ ਚੱਲਦਿਆਂ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਡੀਜੀਪੀ ਸਪੈਸ਼ਲ ਰੈਂਕ ਦੇ ਅਧਿਕਾਰੀ ਪ੍ਰਬੋਧ ਕੁਮਾਰ, ਜਿਨ੍ਹਾਂ ਨੇ ਲੰਮਾ ਸਮਾਂ ਸੈਂਟਰਲ ਦੇ ਵਿੱਚ ਕੰਮ ਕੀਤਾ, ਦੇਸ਼ ਦੀ ਨੰਬਰ ਵਨ ਜਿਹੜੀ ਏਜੰਸੀ ਸੀਬੀਆਈ ਉਹਦੇ ਵਿੱਚ ਵੀ ਉਹਨਾਂ ਲੰਮਾ ਸਮਾਂ ਕੰਮ ਕੀਤਾ, ਪ੍ਰਬੋਧ ਕੁਮਾਰ ਦੀ ਅਗਵਾਈ 'ਚ ਇੱਕ ਐਸਆਈਟੀ ਬਣਾਈ ਗਈ। ਉਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ ਕੰਮ ਕੀਤਾ ਹੈਗਾ ਔਰ ਇਹ ਦੱਸਿਆ ਕਿ ਪਹਿਲੀ ਜਿਹੜੀ ਇੰਟਰਵਿਊ ਆ ਉਹ ਖਰੜ ਦੇ ਸੀਆਈਏ ਥਾਣੇ 'ਚ ਹੋਈ ਹੈ, ਦੂਜੀ ਜਿਹੜੀ ਹੈ ਰਾਜਸਥਾਨ 'ਚ ਹੋਈ ਹੈ। ਹਾਲਾਂਕਿ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਚੁੱਪ ਚਪੀਤੇ ਜਿਹੜਾ ਕੇਸ ਰਜਿਸਟਰਡ ਕੀਤਾ ਗਿਆ ਸੀ ਇੰਟਰਵਿਊ ਦੇ ਕਰਵਾਉਣ ਦੇ ਮਾਮਲੇ ਵਿੱਚ, ਉਹ ਮੋਹਾਲੀ ਦੀ ਇੱਕ ਲੋਕਲ ਅਦਾਲਤ ਵਿੱਚ ਕੈਂਸਲੇਸ਼ਨ ਰਿਪੋਰਟ ਵੀ ਦਾਖਲ ਕਰ ਦਿੱਤੀ ਸੀ, ਜਿਸ ਤੋਂ ਬਾਅਦ ਫਿਰ ਪੰਜਾਬ ਪੁਲਿਸ, ਪੰਜਾਬ ਸਰਕਾਰ ਤੇ ਐਸਆਈਟੀ ਦੀ ਝਾੜ ਝੰਬ ਹੋਈ ਸੀ ਕਿ ਇੱਕ ਪਾਸੇ ਤੁਸੀਂ ਕਹਿ ਰਹੇ ਅਸੀਂ ਕਾਰਵਾਈ ਕਰ ਰਹੇ ਹੋ, ਦੂਜੇ ਪਾਸੇ ਚੁੱਪ ਚਪੀਤੇ ਦਰਜ ਕੀਤਾ ਗਈ ਐਫ ਆਈ ਆਰ ਨੂੰ ਕੈਂਸਲੇਸ਼ਨ ਰਿਪੋਰਟ ਦਾਖਲ ਕਰੇ। ਫਿਰ ਹਾਈ ਕੋਰਟ ਨੇ ਨਾਰਾਜ਼ਗੀ ਦਿਖਾਈ ਔਰ ਹਾਈ ਕੋਰਟ ਨੇ ਫਿਰ ਲੋਕਲ ਕੋਰਟ ਦੀ ਕਾਰਵਾਈ ਤੇ ਵੀ ਰੋਕ ਲਗਾ ਦਿੱਤੀ ਸੀ। ਫਿਰ ਨਵੇਂ ਸਿਰ ਤੋਂ ਇੱਕ ਐਸਆਈਟੀ ਬਣਦੀ ਕਿ ਇਹਦੇ 'ਚ ਕਰਪਸ਼ਨ ਦਾ ਤੇ ਅਪਰਾਧਿਕ ਗਤੀਵਿਧੀਆਂ ਦਾ ਮਾਮਲਾ, ਨਵੀਂ ਦੋ ਏਡੀਜੀਪੀ, ਇੱਕ ਡੀਜੀਪੀ ਰੈਂਕ ਦੇ ਅਧਿਕਾਰੀ ਪ੍ਰਬੋਧ ਕੁਮਾਰ ਦੀ ਅਗਵਾਈ 'ਚ ਫਿਰ ਨਵੀਂ ਐਸਆਈਟੀ ਬਣਦੀ। ਤੇ ਹੁਣ ਅੱਜ ਦੀ ਸੁਣਵਾਈ ਦੇ ਵਿੱਚ ਸਰਕਾਰ ਨੂੰ ਲੈ ਕੇ ਹਾਈ ਕੋਰਟ ਖਫਾ, ਨਾਰਾਜ਼ ਆ ਔਰ ਇੱਥੋਂ ਤੱਕ ਹੈ ਕਿ ਛੋਟੇ ਅਧਿਕਾਰੀਆਂ ਨੂੰ ਬਲੀ ਦਾ ਬੱਕਰਾ ਬਣਾ ਰਹੇ ਹੋ, ਵੱਡੇ ਅਧਿਕਾਰੀ ਜਿਹੜੇ ਜ਼ਿੰਮੇਵਾਰ ਆ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਹੋ, ਜਿਹਦੇ ਚੱਲਦਿਆਂ ਉਹਨੂੰ ਕਹਿ ਦਿੱਤਾ ਕਿ ਅਗਲੀ ਸੁਣਵਾਈ ਤੋਂ ਪਹਿਲਾਂ ਉਸ ਸਮੇਂ ਦੇ ਅਧਿਕਾਰੀ ਜੋ ਆਈਪੀਐਸ ਆਫੀਸਰ ਨੇ ਵਿਵੇਕਸ਼ੀਲ ਸੋਨੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਲਾਜ਼ਮੀ ਤੌਰ ਤੇ ਮੰਨਿਆ ਜਾ ਰਿਹਾ ਕਿ ਸਰਕਾਰ ਉਹਨੂੰ ਮੁਅੱਤਲ ਹੀ ਕਰੇਗੀ, ਕਿਉਂਕਿ ਹਾਈ ਕੋਰਟ ਕਹਿ ਰਹੀ ਕਿ ਮੁਅੱਤਲ ਹੋਣਾ ਚਾਹੀਦਾ ਅਜਿਹੇ ਅਧਿਕਾਰੀਆਂ ਦੇ ਖਿਲਾਫ ਔਰ ਜਿਹੜੇ ਛੋਟੇ ਅਧਿਕਾਰੀ ਸਿਪਾਹੀ ਤੇ ਹੌਲਦਾਰ ਜਿਹੜੇ ਮੁਅੱਤਲ ਕੀਤੇ ਉਹਨਾਂ ਨੂੰ ਸਰਕਾਰ ਬਹਾਲ ਕਰੇ।
ਵਿਵੇਕਸ਼ੀਲ ਸੋਨੀ ਦਾ ਜਦੋਂ ਰੌਲਾ ਪੈ ਗਿਆ, ਫਿਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਐਸਐਸਪੀ ਰੋਪੜ ਲਾ ਦਿੱਤਾ। ਉੱਥੇ ਮਾਈਨਿੰਗ ਦਾ ਮੁੱਦਾ ਆਇਆ, ਐਸਐਸਪੀ ਨੂੰ ਮਾਈਨਿੰਗ ਦੇ ਮਸਲੇ ਵਿੱਚ ਹਾਈ ਕੋਰਟ ਤਲਬ ਹੋਣਾ ਪਿਆ। ਫਿਰ ਸਰਕਾਰ ਨੇ ਚੁੱਪ ਚਪੀਤੇ ਉਹਨਾਂ ਦੀ ਟਰਾਂਸਫਰ ਕਰਕੇ ਉਹਨਾਂ ਨੂੰ ਮੋਗੇ ਭੇਜ ਦਿੱਤਾ ਗਿਆ, ਜਿੱਥੇ ਮੋਗੇ ਵੀ ਰੌਲਾ ਪੈ ਗਿਆ ਤੇ ਹੁਣ ਵਿਵੇਕਸ਼ੀਲ ਸੋਨੀ ਬੁਰੀ ਤਰ੍ਹਾਂ ਕਾਬੂ ਆ ਚੁੱਕੇ ਨੇ। ਹੁਣ ਲੱਗਦਾ ਕਿ ਪੰਜਾਬ ਸਰਕਾਰ ਨੂੰ ਮਜਬੂਰੀ ਵਸ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਮਜਬੂਰੀ ਵਸ ਵਿਵੇਕਸ਼ੀਲ ਸੋਨੀ ਹੋਣਾਂ ਨੂੰ ਸਸਪੈਂਡ ਕਰਨਾ ਪਊਗਾ। ਵੈਸੇ ਹੁਣ ਤੱਕ ਜਿਹੜੀ ਕਾਰਵਾਈ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ, ਹੁਣ ਤੱਕ ਅਜਿਹੀ ਕਾਰਵਾਈ ਨਹੀਂ ਲੱਗਦੀ ਸੀ ਕਿ ਕਿਸੇ ਵੱਡੇ ਅਫਸਰ ਨੂੰ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਲੇਕਿਨ ਹਾਈ ਕੋਰਟ ਨੇ ਜਿਸ ਹਿਸਾਬ ਨਾਲ ਸਰਕਾਰ ਦੀ ਝਾੜ ਝੰਬ ਕੀਤੀ ਆ ਔਰ ਸਖਤ ਟਿੱਪਣੀਆਂ ਕੀਤੀਆਂ ਵਾ, ਤੇ ਹੁਣ ਸਰਕਾਰ ਕੋਲ ਕੋਈ ਚਾਰਾ ਨਹੀਂ ਰਹਿ ਗਿਆ ਤੇ ਸ਼ਾਇਦ ਅਗਲੀ ਸੁਣਵਾਈ ਜਿਹੜੀ ਦੋ ਦਸੰਬਰ ਨੂੰ ਤੈਅ ਕੀਤੀ ਗਿਆ, ਉਸ ਤੋਂ ਪਹਿਲਾਂ ਹੀ ਕਿਸੇ ਵੇਲੇ ਵੀ ਪੰਜਾਬ ਸਰਕਾਰ ਵਿਵੇਕਸ਼ੀਲ ਸੋਨੀ ਦੇ ਖਿਲਾਫ ਸਖਤ ਕਾਰਵਾਈ ਕਰ ਸਕਦੀ ਹੈ। ਦੇਖਦੇ ਹਾਂ ਕਿ ਸਰਕਾਰ ਜਾਂ ਪੰਜਾਬ ਪੁਲਿਸ ਫਿਰ ਸਖਤ ਕਾਰਵਾਈ ਕਰੇਗੀ ਜਾਂ ਫਿਰ ਮੁੜ ਤੋਂ ਹਾਈ ਕੋਰਟ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇਗੀ। ਫਿਲਹਾਲ ਇਸ ਜਾਣਕਾਰੀ ਨੂੰ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।